ਸਤਿ ਸ਼੍ਰੀ ਅਕਾਲ ਜੀ, ਮੈਂ ਰਕੇਸ਼ ਕੁਮਾਰ ਦੀ ਅਕਾਊਂਟਸ ਐਕਸਪ੍ਰੈਸ ਤੋਂ। ਅੱਜ ਤੁਹਾਡੇ ਨਾਲ ਗੱਲ ਕਰਾਂਗੇ ਐਡਮਿਸ਼ਨ ਗਾਈਡੈਂਸ ਦੇ ਰਿਗਾਰਡਿੰਗ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਟੈਂਥ ਪਲੱਸ ਟੂ ਦੇ ਐਗਜ਼ਾਮ ਓਵਰ ਹੋ ਚੁੱਕੇ ਹੈ ਐਂਡ ਬੱਚੇ ਅੱਗੋਂ ਕਨਫਿਊਜ਼ ਨੇ ਕਿ ਟੈਂਥ ਜਾਂ ਟਵੈਲਥ ਤੋਂ ਬਾਅਦ ਕਿਹੜਾ ਐਸਾ ਕੋਰਸ ਕਰੀਏ, ਕਿਹੜੀ ਐਸੀ ਡਿਗਰੀ ਕਰੀਏ ਜਿਹੜੀ ਕਿ ਸਾਨੂੰ ਅੱਗੇ ਜਾ ਕੇ ਹਾਈ ਪੇਇੰਗ ਜੌਬ ਦਵਾ ਸਕੇ, ਡਿਪਲੋਮਾ ਕਰੀਏ ਜਾਂ ਕਿਹੜੀ ਐਸੀ ਸਟੱਡੀ ਕਰੀਏ ਜਿਹਦੇ ਨਾਲ ਉਹਨਾਂ ਦਾ ਅੱਗੇ ਜਾ ਕੇ ਫਿਊਚਰ ਸਿਕਿਉਰ ਹੋ ਸਕੇ ਐਂਡ ਇੱਕ ਹਾਈ ਪੇਇੰਗ ਜੌਬ ਉਹ ਲੈ ਸਕਣ ਜਾਂ ਐਮ ਐਨ ਸੀਜ਼ ਨੂੰ ਜੁਆਇਨ ਕਰ ਸਕਣ ਜਾਂ ਆਊਟ ਆਫ ਇੰਡੀਆ ਅਬਰੋਡ ਉਹਨਾਂ ਨੂੰ ਜੌਬਸ ਮਿਲ ਸਕਣ। ਤਾਂ ਅਸੀਂ ਅਕਾਊਂਟਸ ਐਕਸਪ੍ਰੈਸ ਵਿੱਚ ਤੁਹਾਨੂੰ ਗਾਈਡ ਕਰਾਂਗੇ ਕਿ ਕਿਹੜੇ ਐਸੇ ਕੋਰਸਿਸ ਨੇ ਜੋ ਤੁਹਾਡੀ ਕਰੰਟ ਸਟੱਡੀ ਦੇ ਰਿਲੇਟਡ ਤੁਹਾਨੂੰ ਅੱਗੇ ਜਾ ਕੇ ਕਰਨੇ ਚਾਹੀਦੇ ਨੇ, ਜਿਵੇਂ ਕਿ ਬੀ ਡੀ ਐਸ ਕਰਨਾ ਹੈ ਪਲੱਸ ਟੂ ਮੈਡੀਕਲ ਤੋਂ ਬਾਅਦ ਜਾਂ ਫਿਜ਼ੀਓਥੈਰੇਪੀ ਕਰਨੀ ਹੈ ਪਲੱਸ ਟੂ ਨਾਨ ਮੈਡੀਕਲ ਤੋਂ ਬਾਅਦ, ਬੀਟੈਕ ਕਰਨੀ ਹੈ, ਬੀਟੈਕ ਕਿਹੜੀ ਸਟਰੀਮ ਦੇ ਵਿੱਚ ਕਰਨੀ ਹੈ, ਕਿਹੜੀ ਸਟਰੀਮ ਦੇ ਵਿੱਚ ਤੁਹਾਡਾ ਇੰਟਰਸਟ ਹੈ, ਕੰਪਿਊਟਰਸ ਦੇ ਵਿੱਚ ਹੈ, ਮਕੈਨੀਕਲ ਦੇ ਵਿੱਚ ਹੈ, ਸਿਵਲ ਹੈ, ਆਰਕੀਟੈਕਟ ਕਰਨਾ ਹੈ, ਤੁਸੀਂ ਇਹ ਕਿਹੜੇ ਕਿਹੜੇ ਕਾਲਜਸ ਤੋਂ ਕਰ ਸਕਦੇ ਹੋ। ਅਸੀਂ ਤੁਹਾਨੂੰ ਗਾਈਡ ਕਰ ਸਕਦੇ ਹਾਂ ਕਿ ਕਿਹੜੇ ਕਾਲਜ ਦੀ ਕਿੰਨੀ ਪਲੇਸਮੈਂਟ ਹੈ, ਕਿੰਨਾ ਹਾਈ ਲੈਵਲ ਦਾ ਪੈਕੇਜ ਤੁਹਾਨੂੰ ਮਿਲ ਸਕਦਾ ਆਫਟਰ ਯੋਰ ਸਟੱਡੀ। ਜਾਂ ਤੁਸੀਂ ਬੀ ਏ ਕਰਨੀ ਹੈ, ਬੀ ਸੀ ਏ ਕਰਨੀ ਹੈ, ਬੀ ਕਾਮ ਕਰਨੀ ਹੈ, ਕਾਮਰਸ ਤੁਸੀਂ ਕੀਤੀ ਹੋਈ ਹੈ, ਤਾਂ ਕਿਹੜੇ ਕਿਹੜੇ ਉਹ ਕਾਲਜਸ ਨੇ ਜਿਹੜੇ ਤੁਹਾਡੇ ਘਰ ਦੇ ਨਜ਼ਦੀਕ ਤੁਹਾਨੂੰ ਮਿਲਣ ਅਤੇ ਤੁਹਾਨੂੰ ਵਧੀਆ ਉੱਥੋਂ ਰਿਜ਼ਲਟ ਵੀ ਮਿਲ ਸਕਣ, ਤਾਂ ਅਸੀਂ ਤੁਹਾਨੂੰ ਗਾਈਡ ਕਰਾਂਗੇ। ਇਹਨਾਂ ਸਾਰੀਆਂ ਚੀਜ਼ਾਂ ਦੀ ਗਾਈਡੈਂਸ ਦੇ ਲਈ ਅਗਰ ਤੁਸੀਂ ਸਾਨੂੰ ਮਿਲਣਾ ਚਾਹੁੰਦੇ ਹੋ, ਤੁਸੀਂ ਸਾਨੂੰ ਵਿਜ਼ਿਟ ਕਰੋ ਦੀ accounts express, Old Court Road, Malout, near H D F C Bank. ਤੁਸੀਂ ਸਾਨੂੰ ਕੰਟੈਕਟ ਵੀ ਕਰ ਸਕਦੇ ਹੋ, ਸਾਡੇ ਕੰਟੈਕਟ ਨੰਬਰਸ ਵੀਡੀਓ ਸਕਰੀਨ ਤੇ ਆ ਰਹੇ ਨੇ। Thank you so much ਜੀ।